ਸਾਰੀ ਜ਼ਿਲ੍ਹਾ ਪ- ਇੰਚਾਰਜ ਬਹੁਜਨ ਸਮਾਜ ਪਾਰਟੀ ਮਲੇਰਕੋਟਲਾ। ਸਾਨੂੰ ਕੱਲ ਪਤਾ ਲੱਗਿਆ ਕਿ ਵੀ ਮ- ਮਾਣਕਵਾਲ ਦੇ ਵਿੱਚ ਘਟਨਾ ਵਾਪਰ ਗਈ। ਜਦੋਂ ਅਸੀਂ ਪਤਾ ਕੀਤਾ ਅਸੀਂ ਆਪਣੇ ਵਰਕਰਾਂ ਤੋਂ, ਤਾਂ ਸਾਨੂੰ ਪਤਾ ਲੱਗਿਆ ਕਿ ਵੀ ਬਹੁਤ ਵੱਡੀ ਘਟਨਾ ਵਾਪਰੀ ਆ। ਅਸੀਂ ਫੌਰਨ ਆਪਣਾ ਕੰਮ ਛੱਡ ਕੇ ਅਸੀਂ ਇੱਥੇ ਆਏ। ਇੱਥੇ ਆ ਕੇ ਅਸੀਂ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਉਸ ਤੋਂ ਬਾਅਦ ਅਸੀਂ ਸਰਕਾਰ ਕੋ- ਨੂੰ ਵੀ ਮਤ ਅਸੀਂ ਜਗਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਥੇ ਮੀਡੀਆ ਆਇਆ ਹੁੰਦਾ ਕੱਲ੍ਹ। ਉਹ ਅਸੀਂ ਮਤ ਵਾਈਟ ਦੇ ਵਿੱਚ ਕਿਹਾ ਕਿ ਵੀ ਇਹ ਗਰੀਬ ਪਰਿਵਾਰ ਨੇ, ਇਹਨਾਂ ਨੂੰ ਮਾ- ਮਾਲੀ ਸਹਾਇਤਾ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਜ਼ਖਮਾਂ ਤੇ ਅ, ਮੱਲਮ ਦਾ ਕੰਮ ਕੀਤਾ ਜਾਵੇ। ਪਰ ਸਰਕਾਰ ਨੇ ਹਜੇ ਤੱਕ ਮਾਲੀ ਸਹਾਇਤਾ ਦਾ ਕੀ ਕਰਨੀ ਸੀ, ਮਾ- ਸਰਕਾਰ ਨੇ ਆ ਕੇ ਕੋਈ ਸਾਡੀ ਖਬਰਸਾਰ ਵੀ ਨਹੀਂ ਲਈ। ਮੈਂ ਸਰਕਾਰ ਨੂੰ ਇਹੀ ਸਰਕਾਰ ਕੋਲ ਮੰਗ ਕਰਾਂਗਾ ਕਿ ਵੀ ਇਹ ਗਰੀਬ ਪਰਿਵਾਰਾਂ ਨੂੰ ਘੱਟੋ ਘੱਟ ਪੱਚੀ ਪੱਚੀ ਲੱਖ ਰੁਪਈਆ ਮਦਦ ਕੀਤੀ ਜਾਵੇ ਅਤੇ ਇੱਕ ਨੌਕਰੀ ਦਿੱਤੀ ਜਾਵੇ, ਤਾਂ ਕਿ ਇਹ ਜਿਹੜੇ ਗਰੀਬ ਪਰਿਵਾਰ ਨੇ ਇਹ ਜਰਾ ਕੁ ਆਪਣੇ ਸੁਲਝਦੇ ਹੋ ਜਾਣ। ਅਸੀਂ ਇਹੀ ਸਰਕਾਰ ਨੂੰ ਅਪੀਲ ਕਰਾਂਗੇ।
ਜੋ ਇਹ ਵਾਕਾ ਵਿਕਾ ਅਣਹੋਣੀ ਵਾਪਰੀ ਆ ਮਾਣਕਵਾਲ ਪਿੰਡ ਦੇ, ਸਾਨੂੰ ਹਾਈ ਕਮਾਂਡ ਨੇ ਹੁਕਮ ਕੀਤਾ ਸੀਗਾ ਵੀ ਪਤਾ ਕਰੋ ਜਾ ਕੇ ਦੇਖੋ ਉੱਥੇ। ਅਸੀਂ ਅੱਜ ਆਏ ਆ, ਕੱਲ ਵੀ ਆਏ ਸੀਗੇ, ਅੱਜ ਵੀ ਆਏ ਆ, ਉੱਥੇ ਲਾਸ਼ਾਂ ਵੀ ਕਢਵਾਈਆਂ ਨੇ। ਤੇ ਪ੍ਰੋਬਲਮ ਇਹ ਪੈਂਦੀ ਆ ਵੀ ਜਦੋਂ ਇੱਕ ਬੁੱਤ ਤੇ ਤਿੰਨ ਤਿੰਨ ਚਾਰ ਚਾਰ ਦਸ ਦਸ ਕਰੋੜ ਰੁਪਇਆ, ਤਿੰਨ ਤਿੰਨ ਹਜ਼ਾਰ ਕਰੋੜ ਰੁਪਇਆ ਇੱਕ ਬੁੱਤ ਤੇ ਖਰਚਿਆ ਗਿਆ, ਕੀ ਉੱਥੇ ਜਿਹੜੇ ਰੜਾ ਸਾਹਿਬ ਵਾਲੀ ਨਹਿਰ ਆ ਉੱਥੇ ਰੀਲਿੰਗ ਨਹੀਂ ਲੱਗ ਸਕਦੀ? ਕਿਉਂ ਨਹੀਂ ਲੱਗ ਸਕਦੀ? ਉੱਥੇ ਰੀਲਿੰਗ ਲੱਗੇ, ਉੱਥੇ ਕਿੰਨੇ ਵਾਕੇ ਹੋ ਚੁੱਕੇ। ਪਹਿਲਾਂ ਆਹ ਤਿੰਨ ਮਹੀਨੇ ਪਹਿਲਾਂ ਸਕਾਰਪੀਓ ਗਿਰ ਕੇ ਹਟੀ ਆ, ਆ ਦਸ ਗਿਆ ਦਸ ਬੰਦੇ ਇਹ ਮੁੰਡੇ ਮਰ ਗਏ। ਉਹ ਕੌਣ ਇਹ ਜ਼ਿੰਮੇਵਾਰ ਆ? ਜ਼ਿੰਮੇਵਾਰ ਹੈ ਸਰਕਾਰ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਇੱਕ ਇੱਕ ਘਰ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਤੇ ਇਹਨਾਂ ਦੇ ਪੱਚੀ ਪੱਚੀ ਲੱਖ ਰੁਪਈਆ ਇਹਨਾਂ ਬੱਚਿਆਂ ਨੂੰ ਇਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਇਹੀ ਰੋਜ਼ਗਾਰ ਦਾ ਸਾਧਨ ਤੇ ਇਹਨਾਂ ਦੇ ਮੁੰਡਿਆਂ ਦੇ। ਹੋਰ ਕੋਈ ਵੀ ਉਹਨਾਂ ਦਾ ਪਰਿਵਾਰ ਦਾ ਸਭ ਜੀ, ਯਾਨੀ ਕਿ ਬੁੜੇ ਨੇ ਵਿਚਾਰੇ, ਉਹਨਾਂ ਨੂੰ ਹੋਣਾ ਨਹੀਂਗਾ, ਇਹੀ ਕਮਾਉਂਦੇ ਦੀ ਇਹੀ ਖਾਂਦੇ ਦੀ ਜਵਾਬ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ, ਜੇ ਇਹ ਨਾ ਵਾਪਰਿਆ, ਨਾ ਹੋਇਆ ਕੰਮ, ਇਹਨਾਂ ਨੇ ਨਾ ਸਰਕਾਰ ਨੇ ਸਾਡੀ ਗੌਰ ਕੀਤਾ, ਤਾਂ ਅਸੀਂ ਇਹ ਧਰਨਾ ਦੇਣ ਤੇ ਜਾਂ ਸੰਘਰਸ਼ ਵਿੱਢਣ ਤੇ ਮਜਬੂਰ ਹੋਵਾਂਗੇ।
ਜਦੋਂ ਐਂਬੂਲੈਂਸਾਂ ਲੰਘੀਆਂ ਨੇ ਪਿੰਡ ਵਿੱਚ ਤਾਂ ਰਿਹਾ ਨਹੀਂ ਗਿਆ, ਐਡੇ ਸੋਗ ਦੀ ਲਹਿਰ ਆ। ਤਾਂ ਅਸੀਂ ਪਿੰਡੋਂ ਆਏ, ਦੇਖਿਆ ਤੇ ਇਹ ਗਰੀਬ ਪਰਿਵਾਰਾਂ ਨੂੰ ਸਰਕਾਰ ਨੂੰ ਬੇਨਤੀ ਹੈ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਜੋ ਇਹਨੇ ਸੱਟ ਲੱਗੀ ਹੈ ਇਹ ਸਾਰੀ ਉਮਰ ਨਹੀਂ ਭੁੱਲ ਸਕਦੇ, ਤਾਂ ਇਹ ਆਪਣਾ ਰੁਜ਼ਗਾਰ ਚਲਾ ਸਕਣ ਤੇ ਇੱਕ ਇੱਕ ਨੌਕਰੀ ਦੇਣੀ ਚਾਹੀਦੀ ਹੈ ਸਾਰੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ। ਹੱਥ ਬੰਨ੍ਹ ਕੇ ਬੇਨਤੀ ਆ। ਤੇ ਜੋ ਇਹ ਘਟਨਾ ਹੋਈ ਹੈ ਇੱਥੇ ਇੱਕ ਇਹ ਪਿੰਡ 'ਚ ਨਹੀਂ, ਕਈ ਪਿੰਡਾਂ 'ਚ ਰੋਟੀ ਨਹੀਂ ਪੱਕਣੀ। ਬਹੁਤ ਸੋਗ ਦੀ ਲਹਿਰ ਆ ਗਈ। ਛੋਟੇ ਛੋਟੇ ਮਾਸੂਮ ਬੱਚੇ ਤੇ ਇੱਕ ਘਰ ਦੇ ਤਿੰਨ ਤਿੰਨ ਜੀ, ਕਿਸੇ ਦੇ ਦੋ ਜੀ, ਘਰ ਖਾਲੀ ਹੋ ਗਏ। ਤੇ ਸਰਕਾਰ ਨੂੰ ਬੇਨਤੀ ਹੈ ਕਿ ਇੱਧਰ ਧਿਆਨ ਦਿੱਤਾ ਜਾਵੇ।